ਪਰਮੇਸ਼ਵਰ, ਤੁਹਾਡਾ ਵਚਨ ਸਾਡੀ ਜ਼ਿੰਦਗੀ ਦੇ ਲਈ ਬਿਹਤਰੀ ਨੂੰ, ਤਰੱਕੀ ਨੂੰ, ਉੱਨਤੀ ਨੂੰ ਲੈ ਕੇ। ਉੱਚੀ ਆਵਾਜ਼ ਬੋਲੋ, ਆਮੀਨ। ਬੋਲੋ ਹਾਲੇਲੂਇਆ। ਤਾਰੀਫ ਕਰੋ ਪਰਮੇਸ਼ਵਰ ਦੇ ਲਈ। ਅਸੀਂ ਪਰਮੇਸ਼ਵਰ ਦਾ ਸ਼ੁਕਰਗੁਜ਼ਾਰ ਹਾਂ ਅੱਜ ਦੇ ਸਮੇਂ ਦੇ ਲਈ ਕਿ ਜੋ ਪਰਮੇਸ਼ਵਰ ਨੇ ਸਾਡੇ ਸਭ ਦੇ ਜੀਵਨਾਂ 'ਚ ਦਿੱਤਾ ਹੈ। ਆਮੀਨ। ਹਮੇਸ਼ਾ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਕੁਝ ਚੰਗਾ ਕਰਦੇ ਹਾਂ ਤੇ ਅਸੀਂ ਉਸ ਇਨਸਾਨ ਤੋਂ ਆਸ ਰੱਖਦੇ ਹਾਂ ਕਿ ਜੇ ਅਸੀਂ ਇਹਦੇ ਨਾਲ ਕੀਤਾ ਤੇ ਇਹ ਵੀ ਸਾਡੇ ਨਾਲ ਕਰੇਗਾ। ਪਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੇ ਅਸੀਂ ਕਿਸੇ ਦੇ ਨਾਲ ਕੁਝ ਚੰਗਾ ਕਰਦੇ ਹਾਂ, ਆਸ ਉਸ ਇਨਸਾਨ ਤੋਂ ਨਾ ਰੱਖੀਏ, ਆਸ ਪਰਮੇਸ਼ਵਰ ਤੋਂ ਰੱਖੀਏ। ਮੈਂ 99% ਲੋਕ ਧਰਤੀ ਦੇ ਉੱਤੇ ਦੇਖੇ ਨੇ ਜਿਹੜੇ ਆਸ ਮਨੁੱਖ ਤੋਂ ਰੱਖਦੇ ਨੇ। ਉਹਨਾਂ ਦੀ ਆਸ ਇਨਸਾਨ ਤੋਂ ਹੁੰਦੀ ਹੈ। ਹਮੇਸ਼ਾ ਉਹਨਾਂ ਦੀਆਂ ਨਜ਼ਰਾਂ ਇਨਸਾਨ ਦੇ ਉੱਤੇ ਲੱਗੀਆਂ ਰਹਿੰਦੀਆਂ, ਇਨਸਾਨ ਦੇ ਉੱਤੇ। ਹਰ ਟਾਈਮ ਉਹਨਾਂ ਦੀਆਂ ਅੱਖਾਂ ਜਿਹੜੀਆਂ, ਉਹ ਇਹੋ ਚੀਜ਼ ਨੂੰ ਫੋਕਸ ਕਰਦੀਆਂ ਰਹਿੰਦੀਆਂ ਨੇ, ਇਹੋ ਚੀਜ਼ ਨੂੰ ਨਿਸ਼ਾਨਾ ਕਰਦੀਆਂ ਰਹਿੰਦੀਆਂ ਨੇ ਕਿ ਇਧਰੋਂ ਕੁਝ ਮਿਲ ਜਾਏ, ਇਧਰੋਂ ਕੁਝ ਮਿਲ ਜਾਏ, ਇਧਰੋਂ ਕੁਝ ਮਿਲ ਜਾਏ। ਬਾਈਬਲ ਦੇ ਵਿੱਚ, ਕਹਾਵਤਾਂ ਦੀ ਕਿਤਾਬ ਦੇ ਵਿੱਚ ਲਿਖਿਆ ਹੈ, ਮਨੁੱਖ ਦੇ ਉੱਤੇ ਭਰੋਸਾ ਕਰਨ ਵਾਲੇ ਲੋਕ ਨਾਸ਼ ਹੋ ਜਾਂਦੇ ਨੇ। ਕਿਹਦੇ ਤੇ ਭਰੋਸਾ ਕਰਨ ਵਾਲੇ ਲੋਕ? ਮਨੁੱਖ ਉੱਤੇ ਭਰੋਸਾ ਕਰਨ ਵਾਲੇ ਲੋਕ ਨਾਸ਼ ਹੋ ਜਾਂਦੇ ਨੇ। ਪਰ ਅੱਜ ਇਨਸਾਨ ਦਾ ਵਿਸ਼ਵਾਸ ਮਨੁੱਖ ਦੇ ਉੱਤੇ, ਯਿਸੂ ਤੇ ਨਹੀਂ। ਉਹ ਆਸ ਪਰਮੇਸ਼ਵਰ ਤੋਂ ਨਹੀਂ ਰੱਖਦਾ, ਉਹ ਆਸ ਮਨੁੱਖ ਤੋਂ ਰੱਖਦਾ ਹੈ। ਉਹਦੀ ਜਿਹੜੀ ਆਸ ਉਹ ਪਰਮੇਸ਼ਵਰ ਤੋਂ ਨਹੀਂ ਹੈ, ਉਹ ਮਨੁੱਖ ਤੋਂ ਆਸ ਹੈ। ਸਮਝ ਆ ਰਹੀ ਕਿੰਨੇ ਲੋਕਾਂ ਨੂੰ ਮੇਰੀ ਗੱਲ? ਉਹਦੀ ਆਸ ਜਿਹੜੀ ਆ, ਉਹ ਪਰਮੇਸ਼ਵਰ ਤੋਂ ਨਹੀਂ ਹੈ। ਉਹਦੀ ਹਮੇਸ਼ਾ ਜਿਹੜੀ ਆਸ ਹੁੰਦੀ, ਉਹ ਮਨੁੱਖ ਤੋਂ ਹੁੰਦੀ ਹੈ ਕਿ ਭਾਈ ਮੈਂ ਇਹਦੇ ਨਾਲ ਕੀਤਾ, ਇਹ ਮੇਰੇ ਨਾਲ ਕਰੇ।
ਪਰ ਬਾਈਬਲ ਦੱਸਦੀ ਹੈ, ਪਰਮੇਸ਼ਰ ਦਾ ਕਲਾਮ ਦੱਸਦਾ ਹੈ, ਨਾਸ਼ ਹੋ ਜਾਂਦੇ ਨੇ ਉਹ ਲੋਕ ਜਿਹੜੇ ਮਨੁੱਖ ਦੇ ਉੱਤੇ ਭਰੋਸਾ ਕਰਦੇ ਨੇ। ਕਿਹਦੇ ਤੇ ਭਰੋਸਾ ਕਰਦੇ ਨੇ? ਮਨੁੱਖ ਦੇ ਉੱਤੇ ਭਰੋਸਾ ਕਰਨ ਵਾਲੇ ਲੋਕ। ਕਿਹਦੇ ਉੱਤੇ ਭਰੋਸਾ ਕਰਨ ਵਾਲੇ ਲੋਕ? ਮਨੁੱਖ ਦੇ ਉੱਤੇ ਭਰੋਸਾ ਕਰਨ ਵਾਲੇ ਲੋਕ। ਉਹਨਾਂ ਦਾ ਭਰੋਸਾ ਪਰਮੇਸ਼ਰ ਤੇ ਨਹੀਂ ਹੈ। ਉਹਨਾਂ ਦਾ ਵਿਸ਼ਵਾਸ ਪਰਮੇਸ਼ਰ ਦੇ ਵਚਨ ਉੱਤੇ ਨਹੀਂ ਹੈ। ਉਹਨਾਂ ਦਾ ਵਿਸ਼ਵਾਸ ਕਿਸੇ ਇਨਸਾਨ ਦੇ ਉੱਤੇ ਹੈ। ਹਰ ਇੱਕ ਚੀਜ਼, ਹਰ ਇੱਕ ਕੰਮ ਦੇ ਲਈ ਉਹਨਾਂ ਦੀ ਆਸ ਮਨੁੱਖ ਤੋਂ ਹੁੰਦੀ ਹੈ। ਮੈਂ ਕੱਲ੍ਹ ਵੀ ਕਹਿ ਰਿਹਾ ਸੀ ਕਿ ਪਰਮੇਸ਼ਵਰ ਜਦੋਂ ਕੰਮ ਕਰਦਾ ਹੈ ਤਾਂ ਉਸ ਚੀਜ਼ ਦੀ ਆਸ ਨਹੀਂ ਹੁੰਦੀ। ਉਸ ਮਦਦ ਦੀ ਆਸ ਨਹੀਂ ਹੁੰਦੀ ਕਿ ਇੱਥੋਂ ਮਦਦ ਹੋ ਸਕਦੀ ਹੈ। ਉਹ ਜਿਸ ਚੀਜ਼ ਦੀ ਆਸ ਨਹੀਂ ਹੈ, ਉਸ ਨੂੰ ਪਰਮੇਸ਼ਵਰ ਕਰਦਾ ਹੈ। ਉਸ ਨੂੰ ਪਰਮੇਸ਼ਰ ਕਿਉਂ ਕਿਹਾ ਗਿਆ? ਕਿ ਇਸ ਲਈ ਉਸ ਨੂੰ ਪਰਮੇਸ਼ਰ ਕਿਹਾ ਗਿਆ ਕਿ ਉਹ ਉਸ ਕੰਮ ਨੂੰ ਕਰਨ ਦੀ ਤਾਕਤ ਰੱਖਦਾ ਹੈ, ਜਿਸ ਕੰਮ ਦੇ ਲਈ ਇਨਸਾਨ ਜਵਾਬ ਦੇ ਦਿੰਦਾ ਹੈ। ਬੰਦ ਕਰ ਦੇ ਕੂਲਰ। ਉਸ ਕੰਮ ਨੂੰ ਉਹ ਕਰਦਾ ਹੈ ਜਿਸ ਕੰਮ ਦੇ ਲਈ ਇਨਸਾਨ ਇਨਕਾਰ ਕਰ ਦਿੰਦਾ ਹੈ, ਉਸ ਨੂੰ ਪਰਮੇਸ਼ਰ ਕਰਨ ਦੀ ਤਾਕਤ ਰੱਖਦਾ ਹੈ। ਸਭ ਬੋਲੋ ਹਾਲੇਲੂਇਆ। ਅੱਜ ਬੈਠੇ ਹਰ ਇਨਸਾਨ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੀ ਆਸ ਮਨੁੱਖ ਤੋਂ ਹੈ ਤੇ ਤੁਸੀਂ ਪਰਮੇਸ਼ਰ ਦੇ ਕੋਲੋਂ ਕੁਝ ਨਹੀਂ ਪ੍ਰਾਪਤ ਕਰ ਸਕਦੇ। ਤੇ ਜੇ ਤੁਹਾਡੀ ਆਸ ਪਰਮੇਸ਼ਰ ਤੋਂ ਹੈ, ਉਹ ਤੁਹਾਨੂੰ ਜ਼ਰੂਰ ਦੇਗਾ, ਉਹ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਗਾ, ਉਹ ਤੁਹਾਨੂੰ ਖਾਲੀ ਵਾਪਸ ਨਹੀਂ ਜਾਣ ਦੇਗਾ, ਜੇ ਤੁਹਾਡੀ ਆਸ ਪਰਮੇਸ਼ਰ ਤੋਂ ਹੈ। ਤੇ ਜੇ ਤੁਹਾਡੀ ਆਸ ਮਨੁੱਖ ਤੋਂ ਹੈ, ਤੇ ਫਿਰ ਇੱਕ ਵਾਰੀ ਉਹ ਮਨੁੱਖ ਤੁਹਾਡੀ ਜ਼ਰੂਰਤ ਪੂਰੀ ਕਰੇਗਾ, ਫਿਰ ਤੁਹਾਨੂੰ ਉਹਦੇ ਤੋਂ ਹੀ ਆਸ ਹੋਣੀ। ਮਨੁੱਖ ਉੱਤੇ ਆਸ ਕਿਹੜੇ ਬੰਦੇ ਦੀ ਹੈ, ਪਤਾ ਤੁਹਾਨੂੰ? ਕਿਹੜਾ ਇਨਸਾਨ ਮਨੁੱਖ ਤੋਂ ਆਸ ਰੱਖਦਾ ਹੈ? ਪਤਾ ਕੁਛ?
ਕਿਹੜਾ ਇਨਸਾਨ ਮਨੁੱਖ ਤੋਂ ਆਸ ਰੱਖਦਾ ਹੈ, ਪਤਾ ਹੈ? ਆਲਸੀ ਵਿਅਕਤੀ। ਆਲਸੀ ਵਿਅਕਤੀ ਨੂੰ ਪਤਾ ਹੈ ਪਰਮੇਸ਼ਰ ਕੋਲ ਲੈਣ ਦੇ ਲਈ ਪੂਰਾ ਦਿਨ ਉਪਵਾਸ ਵੀ ਕਰਨਾ ਪੈਣਾ, ਭੁੱਖੇ ਵੀ ਰਹਿਣਾ ਪੈਣਾ। ਤੇ ਉਹਨੇ ਕੀ ਕਹਿਣਾ? ਭੁੱਖ ਬੜੀ ਲੱਗੀ ਅੱਜ। ਉਹਨੇ ਉਪਵਾਸ ਵਾਲੇ ਦਿਨ ਵੀ ਖਾਣ ਦੀਆਂ ਗੱਲਾਂ ਕਰਦੇ ਰਹਿਣਾ। ਤੇ ਉਹਨੇ ਦਿਨ ਸ਼ੁਰੂ ਨਹੀਂ ਹੋਣਾ ਤੇ ਕਹਿਣਾ, ਗਲਤੀ ਨਾਲ ਪਾਸਟਰ ਜੀ ਰਸ ਪੈ ਗਿਆ ਸੀ ਮੂੰਹ 'ਚ। ਮੇਰੇ ਕੋਲ ਏਦਾਂ ਕਈ ਵਾਰ ਹੁੰਦਾ ਹੈ, ਬੱਚੇ ਕਹਿੰਦੇ, ਗਲਤੀ ਨਾਲ ਪੈ ਗਿਆ। ਕੋਈ ਗੱਲ ਨਹੀਂ, ਖਾ ਲਿਆ ਰਸ, ਤਾਂ ਵੀ ਤੇਰਾ ਫਾਸਟ ਹੈ, ਤੈਨੂੰ ਰੋਟੀ ਨਹੀਂ ਖਾਣ ਦੇਵਾਂਗਾ, ਰੱਖ ਪੂਰਾ ਦਿਨ ਫਾਸਟ। ਆਲਸੀ ਵਿਅਕਤੀ ਮਨੁੱਖ ਤੋਂ ਆਸ ਰੱਖਦਾ, ਮਨੁੱਖ ਤੋਂ। ਮਿਹਨਤੀ ਵਿਅਕਤੀ ਨੂੰ ਪਤਾ ਹੈ ਕਿ ਮੈਂ ਮਿਹਨਤ ਕਰਨੀ ਹੈ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਮੈਂ ਕਮਾ ਸਕਦਾ ਭਾਈ। ਕੋਈ ਮੇਰੀ ਮਦਦ ਕਰੇ ਚਾਹੇ ਨਾ ਕਰੇ, ਕੋਈ ਮੈਨੂੰ ਦਵੇ ਚਾਹੇ ਨਾ ਦਵੇ, ਕੋਈ ਮੈਨੂੰ ਪੁੱਛੇ ਚਾਹੇ ਨਾ ਪੁੱਛੇ, ਮੈਂ ਮਿਹਨਤੀ, ਮੈਨੂੰ ਮੇਰੀ ਮਿਹਨਤ ਤੇ ਮਾਣ ਹੈ। ਉਹ ਮਿਹਨਤੀ ਵਿਅਕਤੀ ਪਰਮੇਸ਼ਰ ਦੇ ਕੋਲੋਂ ਆਸ਼ੀਸ਼ ਪਾਉਂਦਾ ਹੈ। ਉਹ ਆਲਸੀ ਵਿਅਕਤੀ ਜਿਹਨੂੰ ਪਤਾ ਹੈ ਪਰਮੇਸ਼ਰ ਅੱਗੇ ਦੁਆ ਕਰਨੀ ਪੈਣੀ, ਗੋਡੇ ਟੇਕਣੇ ਪੈਣੇ ਆ, ਤੇ ਉਹ ਕੀ ਕਰੇਗਾ? ਰੋ ਧੋ ਕੇ ਵਿਖਾ ਜਾਏਗਾ ਤੇ ਕਹੇਗਾ, ਮੇਰੀ ਮਦਦ ਕਰੋ। ਤੇ ਚਾਰ ਕੁ ਜਣੇ ਉੱਠ ਕੇ ਕਹਿਣਗੇ, ਚੱਲ ਭਾਈ ਤੂੰ ਤੰਗੀ 'ਚ, ਤੇਰੀ ਮਦਦ ਅਸੀਂ ਕਰ ਦਿੰਦੇ ਹਾਂ। ਕਿੰਨੇ ਕੁ ਸਮੇਂ ਤੱਕ? ਕਿੰਨੇ ਕੁ ਸਮੇਂ ਤੱਕ? ਆਲਸੀ ਵਿਅਕਤੀ ਨਾ ਪ੍ਰਾਰਥਨਾ ਕਰੇਗਾ, ਨਾ ਬਾਈਬਲ ਪੜ੍ਹੇਗਾ, ਨਾ ਉਪਵਾਸ ਕਰੇਗਾ। ਦੁਨਿਆਵੀ ਕੰਮਾਂ ਦੇ ਵਿੱਚ ਫਸਟ ਨੰਬਰ ਤੇ ਹੋਏਗਾ। ਅੱਜ ਕਿਤੇ ਤੁਸੀਂ ਆਪਣੇ ਆਪ ਨੂੰ ਆਲਸੀ ਤਾਂ ਨਹੀਂ ਬਣਾਇਆ? ਜੇ ਤੁਸੀਂ ਆਲਸੀ ਬਣਾਇਆ ਤਾਂ ਤੁਸੀਂ ਖੁਦਾ ਤੋਂ ਕਦੇ ਵੀ ਆਸ ਨਹੀਂ ਰੱਖੋਗੇ, ਤੁਸੀਂ ਮਨੁੱਖ ਤੋਂ ਆਸ ਰੱਖੋਗੇ। ਔਰ ਜੋ ਲੋਕ ਮਨੁੱਖ ਤੋਂ ਆਸ ਰੱਖਦੇ ਨੇ, ਯਾਦ ਰੱਖਣਾ ਮੇਰੀ ਗੱਲ, ਉਹ ਕਦੇ ਸਕਸੈਸਫੁਲ ਨਹੀਂ ਹੈ, ਕਾਮਯਾਬ ਨਹੀਂ ਹੈ, ਕਦੇ ਕਾਮਯਾਬ ਨਹੀਂ ਹੋ ਸਕਦੇ। ਕਿਉਂ? ਕਿਉਂਕਿ ਉਹਨਾਂ ਦਾ ਆਲਸ ਉਹਨਾਂ ਨੂੰ ਅੱਗੇ ਨਹੀਂ ਜਾਣ ਦੇਗਾ, ਅੱਗੇ ਨਹੀਂ ਜਾਣ ਦੇਗਾ ਉਹਨਾਂ ਦਾ ਆਲਸ।
ਮੈਂ ਕਈ ਵਾਰ ਦੱਸਦਾ ਕਿ ਆਲਸੀ ਵਿਅਕਤੀ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੈ। ਅੱਜ ਆਲਸੀ ਨਹੀਂ ਬਣਨਾ। ਅੱਜ ਪਰਮੇਸ਼ਰ ਤੇ ਭਰੋਸਾ ਕਰਨ ਵਾਲੇ ਬਣਨਾ, ਉਹ ਵੀ ਭਰੋਸਾ ਕਰਨਾ ਹੈ ਕਿ ਮੇਰਾ ਪਰਮੇਸ਼ਰ ਮੇਰੇ ਜ਼ਿੰਦਗੀ ਦੇ ਅੰਦਰ ਉਹ ਕੰਮ ਕਰ ਸਕਦਾ ਹੈ ਜਿਸ ਨੂੰ ਡਾਕਟਰ ਜਵਾਬ ਦੇ ਸਕਦਾ ਹੈ, ਜਿਸ ਨੂੰ ਲੋਕ ਜਵਾਬ ਦੇ ਸਕਦੇ ਨੇ, ਮੇਰਾ ਪਰਮੇਸ਼ਰ ਮੇਰੀ ਜ਼ਿੰਦਗੀ ਦੇ ਅੰਦਰ ਉਹ ਚੀਜ਼ ਕਰ ਸਕਦਾ ਹੈ। ਕਰੇਗਾ, ਗੱਲਾਂ ਦੇ ਨਾਲ ਨਹੀਂ। ਤੁਹਾਨੂੰ ਘੁੱਟਨੇ ਟੇਕਣੇ ਪੈਣੇ ਆ, ਤੁਹਾਨੂੰ ਉਹਦੇ ਤੇ ਈਮਾਨ ਕਰਨਾ ਪੈਣਾ, ਵਿਸ਼ਵਾਸ ਕਰਨਾ ਪੈਣਾ ਕਿ ਪਰਮੇਸ਼ਰ ਮੇਰੀ ਜ਼ਿੰਦਗੀ 'ਚ ਕੰਮ ਕਰੇਗਾ। ਤੁਹਾਨੂੰ ਉਹਦੇ ਅੱਗੇ ਘੁੱਟਨੇ ਟੇਕਣੇ ਪੈਣੇ, ਰੋਣਾ ਪੈਣਾ, ਆਪਣੇ ਪਾਪ ਤੋਂ ਪਛਤਾਪ ਕਰਨਾ ਪੈਣਾ। ਪਰ ਨਹੀਂ, ਕਹਿਣਾ ਜ਼ਰੂਰਤ ਤੇ ਪੂਰੀ ਹੋਈ ਜਾਂਦੀ, ਕੱਪੜੇ ਦੇ ਕੱਪੜੇ ਮਿਲੀ ਜਾਂਦੇ ਆ, ਬੂਟ ਦੇ ਬੂਟ ਮਿਲੀ ਜਾਂਦੇ ਆ, ਖਾਣ ਨੂੰ ਖਾਣਾ ਮਿਲੀ ਜਾਂਦਾ ਹੈ, ਤੇ ਫਿਰ ਕੀ ਲੋੜ ਆ ਮਿਹਨਤ ਕਰਨ ਦੀ? ਦੇਖਿਆ ਨਾ, ਇੱਕ ਨੌਜਵਾਨ ਲੜਕਾ ਹੁੰਦਾ ਘਰ 'ਚ ਵਿਹਲਾ, ਤੇ ਮਾਂ ਪਿਓ ਨੂੰ ਕੀ ਕਹਿੰਦੇ? ਕੰਮ ਕਰ ਲੈ, ਮੇਰੇ ਤੇ ਬੂਟ ਟੁੱਟ ਗਏ, ਮੈਨੂੰ ਤੇ ਬੂਟ ਲੈ ਕੇ ਦੇ। ਚੱਲ ਆਹ ਲੈ ਫੜ ਪੁੱਤ, 2500 ਲੈ ਲੈ, ਤੂੰ ਲੈ। ਮੇਰਾ ਤਾਂ ਫੋਨ ਟੁੱਟ ਗਿਆ, ਆਹ ਲੈ 10,000 ਦਾ ਫੋਨ ਲੈ ਲੈ। ਉਹ ਕੰਮ ਕਿਉਂ ਨਹੀਂ ਕਰਦਾ? ਕਿਉਂਕਿ ਉਹਨੂੰ ਜਦੋਂ ਬੂਟ ਗਏ, ਬੂਟ ਮਿਲ ਗਏ, ਫੋਨ ਗਿਆ, ਫੋਨ ਮਿਲ ਗਏ, ਮੇਰੇ ਤਾਂ ਕੱਪੜੇ ਫਟ ਗਏ, ਜਾ ਕੱਪੜੇ ਲੈ ਲੈ ਪੁੱਤ। ਆਲਸੀ ਵਿਅਕਤੀ, ਆਲਸੀ। ਮਿਹਨਤੀ ਵਿਅਕਤੀ, ਇੱਕ ਗੱਲ ਹੋਰ ਮੈਂ ਪੁਆਇੰਟ ਦੀ ਦੱਸਦਾ, ਮਿਹਨਤੀ ਵਿਅਕਤੀ ਨੂੰ ਕਦੇ ਥੋੜ ਨਹੀਂ ਆਉਂਦੀ। ਮਿਹਨਤੀ ਵਿਅਕਤੀ, ਅਸਲ ਵਿੱਚ ਜਿਹੜਾ ਮਿਹਨਤੀ ਵਿਅਕਤੀ ਉਹ ਰਾਜਾ ਹੈ। ਉਹ ਰਾਜਾ ਨਹੀਂ ਹੈ। ਆਲਸੀ ਵਿਅਕਤੀ ਕਦੇ ਰਾਜਾ ਨਹੀਂ ਬਣ ਸਕਦਾ। ਆਲਸੀ ਵਿਅਕਤੀ ਕਦੇ ਅਗੁਆ ਨਹੀਂ ਬਣ ਸਕਦਾ। ਆਲਸੀ ਵਿਅਕਤੀ ਕਦੇ ਕਿਸੇ ਮੁਕਾਮ ਤੇ ਨਹੀਂ ਪਹੁੰਚ ਸਕਦਾ, ਕਿਉਂਕਿ ਆਲਸੀ ਵਿਅਕਤੀ ਲਾਪਰਵਾਹ ਹੁੰਦਾ ਹੈ ਔਰ ਲਾਪਰਵਾਹ ਵਿਅਕਤੀ ਕਦੇ ਵੀ ਆਪਣੇ ਕੰਮ ਦੇ ਅੰਦਰ ਸਕਸੈਸਫੁਲ ਨਹੀਂ। ਮੰਨ ਲਓ ਇੱਕ ਔਰਤ ਲਾਪਰਵਾਹ ਆ, ਉਹ ਗੈਸ ਚਲਾਈ ਤੇ ਗੈਸ ਚੱਲਦੀ ਰਹਿ ਗਈ, ਟੂਟੀ ਚਲਾਈ ਤੇ ਟੂਟੀ ਚੱਲਦੀ ਰਹਿ ਗਈ, ਕੱਪੜੇ ਭਿਓਏ ਤੇ ਕੱਪੜੇ ਭਿਓਏ ਰਹਿ ਗਏ, ਤੇ ਉਹ ਕਦੇ ਵੀ ਆਪਣਾ ਪਰਿਵਾਰ ਨਹੀਂ ਚਲਾ ਸਕਦੀ। ਪਤੀ ਆ ਕੇ ਪੁੱਛ ਰਿਹਾ, ਖਾਣਾ? ਅਜੇ ਬਣਾ ਹੀ ਰਹੀ ਹੈ, ਧਰੀ ਹੈ ਸਬਜ਼ੀ, ਬਣ ਜਾਂਦੀ ਹੈ, ਫਿਰ ਖਾ ਲਿਓ। ਔਰ ਜਿਹੜੀ ਆਲਸੀ ਨਹੀਂ ਹੈ, ਮਿਹਨਤੀ ਹੈ, ਉਹਨੂੰ ਪਤਾ ਮੇਰੇ ਪਤੀ ਦਾ ਟਾਈਮ ਹੋ ਗਿਆ ਹੈ, ਸਭ ਰੈਡੀ ਹੈ, ਸਭ ਰੈਡੀ, ਖਾਣਾ ਰੈਡੀ, ਕੱਪੜੇ ਰੈਡੀ, ਪ੍ਰੈਸ ਵੀ ਹੋ ਚੁੱਕੇ ਨੇ। ਇਹ ਨਹੀਂ ਕਿ ਅਜੇ ਪ੍ਰੈਸ ਮਾਰਨੀ ਹੈ, ਐਡਵਾਂਸ ਵਿੱਚ ਸਾਰੇ ਪ੍ਰੈਸ ਹੋਏ ਪਏ। ਕਿਹੜੇ ਕੱਪੜੇ ਪਾਉਣੇ ਆ, ਦੱਸੋ। ਤੇ ਆਲਸੀ ਵਿਅਕਤੀ, ਤੁਸੀਂ ਮੈਨੂੰ ਕਹਿ ਕੇ ਆਏ, ਤੁਸੀਂ ਮੈਨੂੰ ਕਹਿ ਗਏ? ਤੁਸੀਂ ਕਿਹੜਾ ਮੈਨੂੰ ਕਿਹਾ? ਕਹਿ ਦਿੰਦੇ ਤੇ ਮੈਂ ਤੁਹਾਡੇ ਭਾਵੇਂ ਦਾਲ ਚੌਲ ਬਣਾ ਦਿੰਦੀ। ਆਲਸੀ ਵਿਅਕਤੀ, ਬਹਾਨੇਬਾਜ਼, ਝੂਠਾ। ਕੌਣ ਹੈ ਆਲਸੀ? ਮਨ ਉਹਦਾ ਕੁਛ ਨਹੀਂ ਕਰਨ ਨੂੰ ਕਰਨਾ, ਉਹਨੇ ਬਸ ਆਲਸ ਦੇ ਨਾਲ ਝੂਠ ਬੋਲੀ ਜਾਣਾ, ਫਰੋਡ ਕਰੀ ਜਾਣਾ, ਕੁਛ ਨਾ ਕੁਛ ਉਹਨੇ ਆਲਸ ਦੇ ਨਾਲ ਕਰੀ ਜਾਣਾ। ਉਹਨੇ ਉੱਠ ਕੇ ਕਰਨਾ ਥੋੜੀ ਕੁਛ। ਉਹਨੇ ਹਮੇਸ਼ਾ ਦੂਸਰਿਆਂ ਨੂੰ ਦੋਸ਼ ਦੇਣਾ, ਤੁਸੀਂ ਗਲਤ ਹੋ। ਇਸ ਲਈ ਅੱਜ ਕਹਿਣਾ ਚਾਹੁੰਦਾ, ਜੇ ਤੁਹਾਡੀ ਜ਼ਿੰਦਗੀ ਦਾ ਹਿੱਸਾ ਆਲਸ ਹੈ, ਫਿਰ ਤੁਸੀਂ ਮਨੁੱਖਾਂ ਤੇ ਭਰੋਸਾ ਕਰਨ ਵਾਲੇ ਹੋ। ਤੇ ਜੇ ਤੁਸੀਂ ਆਲਸੀ ਨਹੀਂ ਹੋ, ਤੁਸੀਂ ਖੁਦਾ ਤੇ ਭਰੋਸਾ ਕਰਨ ਵਾਲੇ ਹੋ। ਜੇ ਤੁਸੀਂ ਖੁਦਾ ਤੇ ਭਰੋਸਾ ਕਰਨ ਵਾਲੇ ਹੋ, ਤੇ ਕੋਈ ਦੁਨੀਆ ਦੀ ਚੀਜ਼ ਐਸੀ ਨਹੀਂ ਹੈ ਜੋ ਤੁਹਾਡੇ ਕੋਲ ਨਹੀਂ ਹੋਏਗੀ। ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਤੁਹਾਡੇ ਕੋਲ ਨਹੀਂ ਹੋਏਗੀ। ਕਿਉਂ ਨਹੀਂ ਹੋਏਗੀ? ਹਰ ਚੀਜ਼ ਤੁਹਾਡੇ ਕੋਲ ਹੋਏਗੀ। ਹਰ ਚੀਜ਼। ਕਿਉਂ ਹੋਏਗੀ? ਕਾਰਨ ਕੀ ਉਹਦਾ? ਉਹਦਾ ਕਾਰਨ ਤੁਹਾਡੀ ਮਿਹਨਤ ਜਿਹੜੀ ਤੁਸੀਂ ਪਰਮੇਸ਼ਵਰ ਨੇ ਕੀਤੀ ਹੈ। ਸਮਝ ਆ ਰਹੀ ਕਿ ਨਹੀਂ ਆ ਰਹੀ? ਤੁਸੀਂ ਕੋਈ ਬਹਾਨਾ ਨਹੀਂ ਕ੍ਰੀਏਟ ਕੀਤਾ ਕਿ ਮੈਂ 5 ਵਜੇ ਪ੍ਰੇਅਰ ਨਹੀਂ ਕਰ ਸਕਦਾ, ਮੈਂ 4 ਵਜੇ ਪ੍ਰੇਅਰ ਨਹੀਂ ਕਰ ਸਕਦਾ। ਪ੍ਰਭੂ ਦੇ ਦਾਸ ਇੱਥੇ ਆਏ, ਬੜੀ ਬੜੀ ਦੂਰ ਤੋਂ, ਉੜੀਸਾ ਤੋਂ ਆਏ। ਮੈਂ ਰਾਤ ਉਹਨਾਂ ਦੇ ਨਾਲ ਆਪਣੀ ਗਵਾਹੀ, ਮੈਨੂੰ ਪੁੱਛਿਆ ਕਿ ਤੁਸੀਂ ਕਿੱਦਾਂ ਪ੍ਰਭੂ 'ਚ ਆਏ, ਆਪਣੀ ਗਵਾਹੀ ਦੱਸੀ। ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ, ਕਹਿੰਦੇ ਮੈਂ ਇੱਕ ਪ੍ਰਿੰਸੀਪਲ ਹਾਂ ਕਾਲਜ ਦਾ, ਔਰ ਮੈਂ ਹੁਣ ਪ੍ਰਿੰਸੀਪਲ ਤੋਂ ਰਿਜ਼ਾਈਨ ਕਰ ਦਿੱਤਾ ਹੈ ਤੇ ਮੈਂ ਹੁਣ ਪ੍ਰਭੂ ਨੂੰ ਕਿਹਾ ਕਿ ਮੈਂ ਅਲੱਗ-ਅਲੱਗ ਦੇਸ਼ਾਂ ਵਿੱਚ ਜਾ ਕੇ ਪ੍ਰਭੂ ਦਾ ਕਲਾਮ ਸੁਣਾਉਣਾ। ਮੈਨੂੰ ਉਹਨਾਂ ਦੇ ਵੱਲ ਦੇਖ ਕੇ ਕਿੰਨੀ ਹੈਰਾਨੀ, ਬੜੀ ਹੈਰਾਨੀ ਆਈ ਕਿ 3000 ਕਿਲੋਮੀਟਰ, 300 ਕਿਲੋਮੀਟਰ ਨਹੀਂ, 3000 ਕਿਲੋਮੀਟਰ ਚੱਲ ਕੇ ਇੱਥੇ ਆਏ। ਤੇ ਵਿਸ਼ਵਾਸੀ ਨੂੰ ਕਿਹਾ, ਮੀਟਿੰਗ 'ਚ ਆਉਣਾ। ਉਹਨੇ ਗੱਲ ਸੁਣੀ, ਨਾਲ ਹੀ ਇਧਰੋਂ ਕੱਢ ਦਿੱਤੀ। ਕੀ ਕਿਹਾ? 500 ਦੀ ਦਿਹਾੜੀ ਚਲੀ ਜਾਣੀ ਹੈ, ਜਾਂ ਮੈਨੂੰ ਕੰਮ ਹੈ, ਉਹ ਚਲਾ ਜਾਣਾ। ਉਹ 3000 ਕਿਲੋਮੀਟਰ ਚੱਲ ਕੇ ਆ ਗਿਆ। ਆਲਸੀ ਨਹੀਂ ਸੀ, ਮਿਹਨਤੀ ਸੀ। ਔਰ ਮਿਹਨਤੀ ਹੋਣ ਦੇ ਕਾਰਨ ਕਹਿੰਦੇ ਕਿ ਮੈਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦਾ। ਕੋਈ ਮੀਟਿੰਗ ਤੇ ਜਾਣਾ, ਇਹ ਨਹੀਂ ਕਹਿੰਦਾ ਕਿ ਮੈਨੂੰ ਕਿਰਾਇਆ ਚਾਹੀਦਾ, ਉਹ ਚਾਹੀਦਾ। ਇਹ ਪਰਮੇਸ਼ਰ ਕਮੀ ਨਹੀਂ ਆਉਣ ਦਿੰਦਾ। ਕਹਿੰਦੇ ਮੈਨੂੰ ਘਟੀ ਨਹੀਂ ਆਉਂਦੀ, ਕਦੀ ਮੈਂ ਰੋਇਆ ਨਹੀਂ, ਪ੍ਰਭੂ ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ, ਮੇਰੇ ਕੋਲ ਇਹ ਨਹੀਂ। ਕਹਿੰਦੇ ਸਭ ਪਰਮੇਸ਼ਰ ਨੇ ਦਿੱਤਾ। ਜਿਹੜਾ ਦਿਲ ਕਰਦਾ ਉਹ ਬੋਲਦਾ, ਨਹੀਂ ਦਿਲ ਕਰਦਾ ਤਾਂ ਕੋਈ ਕਿਰਾਇਆ ਵੀ ਪੂਰਾ ਨਹੀਂ ਦਿੰਦਾ, ਤਾਂ ਵੀ ਮੈਂ ਪਰਮੇਸ਼ਰ ਦਾ ਪ੍ਰਚਾਰ ਕਰਦਾ।
ਬਾਈਬਲ 'ਚ ਲਿਖਿਆ, ਹਰ ਚੀਜ਼ ਉਹਦੇ ਪਿੱਛੇ ਪੈਂਦੀ ਏ ਜਿਹੜਾ ਮਿਹਨਤੀ ਹੈ। ਤੁਸੀਂ ਕਾਰੋਬਾਰ ਕਰਨ ਵਾਲੇ ਹੋ, ਤੁਸੀਂ ਬਹਿ ਕੇ ਆਰਡਰ ਕਰੋਗੇ, ਕੰਮ ਕਰੋ, ਉਹ ਕੰਮ ਵਿੱਚ ਕੀ ਹੋਏਗਾ? ਘਪਲਾ ਹੋਏਗਾ, ਧੋਖਾ ਹੋਏਗਾ, ਫਰੇਬ ਹੋਏਗਾ। ਕਈ ਮੈਂ ਸੁਣਿਆ, ਕਈਆਂ ਨੂੰ ਤਾਂ ਬਹੁਤ ਜ਼ਰੂਰੀ ਕੰਮ ਹੈਗਾ ਤੇ ਕਈ ਘਰੇ ਹੀ ਬੈਠੇ ਟੀਵੀ ਵੇਖਣ ਡਏ ਨੇ। ਉਹ ਚਰਚ ਨਹੀਂ ਆ ਸਕਦੇ। ਕਈ ਮੈਂ ਵੇਖਿਆ ਐਤਵਾਰ ਨੂੰ ਬਾਜ਼ਾਰ 'ਚ ਘੁੰਮਦੇ ਵੇਖੇ ਚਰਚ ਤੋਂ ਬਾਅਦ। ਕੰਮ ਵੀ ਕੋਈ ਨਹੀਂ ਹੈ ਤੇ ਬਾਜ਼ਾਰ ਵਿੱਚ ਤੁਹਾਨੂੰ ਨਜ਼ਰ ਆਉਣਗੇ, ਗੱਲਾਂ ਕਿਤੇ, ਕਦੀ ਕਿਤੇ, ਕਦੀ ਕਿਤੇ। ਤੇ ਫਿਰ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੀਆਂ ਘਟੀਆਂ ਨੂੰ ਪੂਰਾ ਨਹੀਂ ਕਰ ਸਕਦੇ। ਕਾਰਨ ਕੀ ਆ? ਆਲਸ। ਤੇ ਜੇ ਅਸੀਂ ਮਿਹਨਤੀ ਹਾਂ ਤੇ ਸਾਨੂੰ ਖੁਦਾ ਤੇ ਭਰੋਸਾ ਹੋਣਾ ਚਾਹੀਦਾ ਹੈ। ਦੋ ਤਰੀਕੇ ਦੀ ਮਿਹਨਤ ਹੋਣੀ ਚਾਹੀਦੀ, ਆਪਣੇ ਕੰਮ ਦੇ ਵਿੱਚ ਵੀ ਮਿਹਨਤ ਕਰਨ ਵਾਲੇ ਤੇ ਪਰਮੇਸ਼ਰ ਦੇ ਵਿੱਚ ਵੀ ਆਲਸੀ ਨਹੀਂ ਹੋਣੇ ਚਾਹੀਦੇ, ਪਰਮੇਸ਼ਰ ਦੇ ਵਿੱਚ ਵੀ ਮਿਹਨਤੀ ਹੋਣੇ ਚਾਹੀਦੇ ਆ। ਫਿਰ ਪਰਮੇਸ਼ਰ ਇਨਸਾਨ ਨੂੰ ਉੱਚਾ ਕਰਦਾ ਹੈ। ਤੇ ਕਹਿੰਦੇ ਕਿ ਮੈਨੂੰ ਪਾਸਟਰ ਜੀ ਨੇ ਇੱਥੇ ਆਪਣੀ ਗਵਾਹੀ ਦੱਸਦੇ, ਕਹਿੰਦੇ ਮੈਨੂੰ ਪ੍ਰਭੂ ਨੇ ਕਿਹਾ ਕਿ ਰਾਤ ਪ੍ਰਾਰਥਨਾ ਕਰਨੀ ਹੈ, ਉਹ ਵੀ 3 ਵਜੇ। ਅਜੇ ਉਹ ਡਾਇਬੀਟੀਜ਼ ਸ਼ੂਗਰ ਦੇ ਪੇਸ਼ੈਂਟ ਹੈ, ਰਾਤ ਇੱਕ ਵਾਰੀ ਉੱਠ ਕੇ, ਦੋ ਵਾਰੀ ਉੱਠ ਕੇ ਉਹਨਾਂ ਨੇ ਗੋਲੀ ਖਾਧੀ ਹੈ, ਖਾ ਕੇ ਫਿਰ ਉਹ ਕਹਿੰਦੇ ਕਿ ਪ੍ਰਭੂ ਨੇ ਮੈਨੂੰ ਕਿਹਾ ਕਿ ਰਾਤ ਪ੍ਰਾਰਥਨਾ ਕਰਨੀ ਹੈ 3 ਵਜੇ। ਤੇ ਮੈਂ ਕਿਹਾ ਠੀਕ ਹੈ ਪ੍ਰਭੂ। ਤੇ ਅੱਜ ਦਾ ਵਿਸ਼ਵਾਸੀ ਦੇਖੋ, ਉਹ ਕਹੇਗਾ, ਪ੍ਰਭੂ, ਇੱਕ ਤੇ ਪਹਿਲਾਂ ਪੰਜਾਬ ਜਾਣਾ, ਫਿਰ 3-3 ਘੰਟੇ ਰਾਤ ਦੁਆ ਕਰਨੀ, ਕਦੀ ਕਿਸੇ ਨੇ ਪਾਣੀ ਦੇਣਾ, ਕਿਸੇ ਨੇ ਰੋਟੀ ਦੇਣੀ, ਕਿਸੇ ਨੇ ਨਹੀਂ ਦੇਣੀ, ਕਿਸੇ ਨੇ ਪੁੱਛਣਾ, ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਬਿਸਤਰਾ ਦੇਣਾ, ਕਿਸੇ ਨੇ ਏਸੀ ਦੇਣਾ, ਕਿਸੇ ਨੇ ਨਹੀਂ ਦੇਣਾ, ਕਿਸੇ ਨੇ ਕੂਲਰ ਦੇਣਾ, ਕਿਸੇ ਨੇ ਪੱਖਾ ਵੀ ਨਹੀਂ ਦੇਣਾ। ਤੇ ਫਿਰ ਕਾਮਯਾਬੀ ਹਾਏ ਗਰਮੀ ਦੇ ਨਾਲ ਨਹੀਂ ਆਉਣੀ। ਸਾਨੂੰ ਘੁਟਨੇ ਟੇਕਣੇ ਪੈਣੇ ਆ ਪਰਮੇਸ਼ਵਰ ਦੇ ਸਾਹਮਣੇ, ਈਮਾਨ ਰੱਖਣਾ ਪੈਣਾ ਕਿ ਪਰਮੇਸ਼ਵਰ ਸ਼ਰਮਿੰਦਾ ਨਹੀਂ ਹੋਣ ਦੇਗਾ। ਪਰਮੇਸ਼ਵਰ ਕਦੇ ਮੈਨੂੰ ਸ਼ਰਮਿੰਦਾ ਨਹੀਂ ਹੋਣ ਦੇਗਾ, ਨਾ ਤੇ ਮੇਰੇ ਕਾਰੋਬਾਰ ਦੇ ਵਿੱਚ, ਨਾ ਮੇਰੀ ਜ਼ਿੰਦਗੀ 'ਚ, ਨਾ ਮੇਰੇ ਪਰਿਵਾਰ ਵਿੱਚ ਮੈਨੂੰ ਸ਼ਰਮਿੰਦਗੀ ਦਾ ਸਾਹਮਣਾ ਨਹੀਂ ਕਰਨ ਦੇਗਾ। ਤੇ ਨਹੀਂ ਤੇ ਇਹੋ ਹੀ ਸੋਚ ਪਈ ਰਹਿੰਦੀ ਹੈ, ਉਹ ਵੇਖ, ਉਹ ਕਾਮਯਾਬ ਹੋ ਗਿਆ, ਉਹ ਅਮੀਰ ਬਣ ਗਿਆ, ਉਹ ਅਸੀਂ ਕੁਝ ਕਰਨਾ ਪੈਣਾ, ਪ੍ਰੇਅਰ ਕਰਨ ਵਾਲਾ ਬਣਾਉਣਾ ਪੈਣਾ, ਉਪਵਾਸ ਕਰਨਾ। ਇਹ ਨਹੀਂ ਉਪਵਾਸ, ਉਹ ਰੋਜ਼ਾ ਵੀ, ਰੋਜ਼ਾ ਹੀ ਤੇ ਰੋਜ਼ਾ ਰੱਖਿਆ ਹੀ ਨਹੀਂ ਗਿਆ।
ਆਲਸੀ ਵਿਅਕਤੀ, ਫੇਰ ਕਹਿਣ ਡਿਆ, ਨੋ, ਨਹੀਂ ਸਕਸੈਸਫੁਲ ਹੁੰਦਾ, ਨਹੀਂ ਕਾਮਯਾਬ ਹੁੰਦਾ। ਮਿਹਨਤੀ ਵਿਅਕਤੀ ਕਾਮਯਾਬ ਹੁੰਦਾ ਹੈ। ਔਰ ਲਿਖਿਆ, ਮਨੁੱਖ ਉੱਤੇ ਭਰੋਸਾ ਕਰਨ ਵਾਲੇ ਲੋਕ ਨਾਸ਼ ਹੋ ਜਾਂਦੇ ਨੇ, ਪਰਮੇਸ਼ਰ ਤੇ ਭਰੋਸਾ ਕਰਨ ਵਾਲੇ ਲੋਕ ਨਾਸ਼ ਨਹੀਂ ਹੁੰਦੇ। ਪਰਮੇਸ਼ਰ ਤੋਂ ਆਸ ਰੱਖਣ ਵਾਲੇ। ਹੁਣ ਤੁਸੀਂ ਪਰਮੇਸ਼ਰ ਤੋਂ ਆਸ ਰੱਖ ਕੇ ਚੱਲਣਾ ਆਪਣੇ ਕੰਮ ਦੇ ਵਿੱਚ, ਆਪਣੇ ਬਿਜ਼ਨਸ 'ਚ ਚੱਲਣਾ ਆ, ਤੇ ਘਾਟਾ ਕਿੱਥੋਂ ਪੈ ਜਾਏਗਾ? ਕਿੱਥੋਂ ਪੈ ਜਾਏਗਾ ਤੁਹਾਨੂੰ ਘਾਟਾ? ਕੋਈ ਪੈ ਸਕਦਾ ਤੁਹਾਨੂੰ ਘਾਟਾ? ਨਹੀਂ ਪੈ ਸਕਦਾ। ਤੇ ਜੇ ਤੁਸੀਂ ਕਿਸੇ ਮਨੁੱਖ ਤੋਂ, ਮਨੁੱਖ ਦੀ ਆਸ ਰੱਖ ਕੇ, ਮਨੁੱਖ ਦੀ ਗੱਲ ਦਾ ਪਿੱਛਾ ਕਰਕੇ, ਉਸ ਵਰਡ ਦਾ ਪਿੱਛਾ ਕਰਕੇ, ਜਿੱਦਾਂ ਕਿਸੇ ਨੇ ਕਹਿਤਾ ਉਦਾਂ ਹੀ, ਤੇ ਫਿਰ ਇੱਕ ਸਿਸਟਰ ਮੇਰੇ ਕੋਲ ਆਈ ਤੇ ਕਹਿੰਦੀ ਕਿ ਪ੍ਰੋਫੇਟ ਜੀ, ਪ੍ਰੇਅਰ ਕਰਨੀ ਹੈ, ਮੇਰੇ ਕੋਲ ਔਲਾਦ, ਬੇਟਾ ਨਹੀਂ ਹੈ, ਮੇਰੇ ਕੋਲ ਬੇਟੀਆਂ ਚਾਰ। ਉਹ ਜਦੋਂ ਪਹਿਲੀ ਵਾਰ ਮੈਨੂੰ ਮਿਲੇ ਤੇ ਮੈਂ ਉਹਨੂੰ ਕਿਹਾ ਕਿ ਪ੍ਰਭੂ ਚਾਹੇਗਾ ਤੇ ਉਹ ਜ਼ਰੂਰ ਤੁਹਾਨੂੰ ਬੇਟਾ ਦੇਗਾ। ਔਰ ਮੈਨੂੰ ਇੱਕੋ ਗੱਲ ਕਹੀ ਕਿ ਪਰਮੇਸ਼ਰ ਤੇ ਭਰੋਸਾ ਕਰਨਾ ਹੈ ਔਰ ਜਿਹੜਾ ਵਰਡ ਪਰਮੇਸ਼ਰ ਦੇ ਦੇ, ਉਹਦਾ ਪਿੱਛਾ ਕਰਨਾ, ਲਗਾਤਾਰ ਚੱਲਣਾ ਉਸ ਸ਼ਬਦ ਨੂੰ ਲੈ ਕੇ। ਗਵਾਹੀ ਤੁਹਾਡੀ ਜ਼ਿੰਦਗੀ 'ਚ ਪਰਮੇਸ਼ਰ ਨੇ ਬਣਾਉਣੀ ਹੈ। ਔਰ ਮੈਂ ਸੱਚ ਦੱਸਦਾ ਕਿ ਜਦੋਂ ਮੈਂ ਦੁਬਾਰਾ, ਪਰਮੇਸ਼ਰ ਨੇ ਮੈਨੂੰ ਉਹਨਾਂ ਦੇ ਬਾਰੇ ਬੋਲਿਆ ਕਿ ਪ੍ਰਭੂ ਤੁਹਾਨੂੰ ਬੇਟਾ ਦੇਗਾ, ਉਹ ਸੱਚ ਜਾਣਿਓ, ਉਹਦੇ ਕੁਝ ਸਮੇਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬੇਟਾ ਦਿੱਤਾ। ਹਾਲੇਲੂਇਆ। ਔਰ 20 ਸਾਲ ਬਾਅਦ, ਕਿੰਨੇ ਸਾਲ ਬਾਅਦ? 20 ਸਾਲ ਬਾਅਦ ਉਹਨਾਂ ਦੇ ਘਰ ਇੱਕ ਬੇਟਾ ਹੋਇਆ। ਕਾਰਨ ਕੀ? ਆਸ ਪਰਮੇਸ਼ਰ ਤੋਂ, ਪਰਮੇਸ਼ਰ ਤੋਂ ਹੀ। ਔਰ ਮੈਂ ਉਹਨੂੰ ਕਹਿ ਦਿੱਤਾ, ਮੈਨੂੰ ਨਹੀਂ ਨਜ਼ਰ ਆ ਰਿਹਾ ਸੀ, ਇਹਦੇ ਕੋਲ ਚਾਰ ਬੇਟੀਆਂ ਨੇ, ਇੱਕ ਬੇਟੀ ਕਿਸੇ ਨੂੰ ਦੇ ਦਿੱਤੀ ਹੈ। ਮੈਨੂੰ ਵੀ ਨਜ਼ਰ ਆ ਰਿਹਾ ਸੀ, ਪਰ ਪ੍ਰਭੂ ਮੈਨੂੰ ਕਹਿ ਰਿਹਾ, ਕਹਿ ਦੇ, ਜੇ ਉਹਦੇ ਦੁਬਾਰਾ ਬੇਟੀ ਹੁੰਦੀ ਤੇ ਫਿਰ ਜ਼ਿੰਮੇਵਾਰ ਕੌਣ ਸੀ? ਮੈਂ ਹੀ ਸੀ। ਪਰ ਉਹਨੂੰ ਕਹਿ ਦਿੱਤਾ ਕਿ ਪਰਮੇਸ਼ਰ ਨੇ ਤੈਨੂੰ ਕਹਿ ਦਿੱਤਾ ਹੈ, ਕਿਉਂਕਿ ਮੈਨੂੰ ਪਤਾ ਸੀ ਮੇਰੀ ਪ੍ਰਾਰਥਨਾ ਜਵਾਬ ਲੈ ਗਈ। ਜੇ ਮੈਂ ਪ੍ਰਾਰਥਨਾ ਕਰਦਾ ਹੀ ਨਾ, ਆਲਸੀ ਹੁੰਦਾ ਕਿ ਕੋਈ ਨਹੀਂ, ਆਪੇ ਪ੍ਰਭੂ ਕਰੇਗਾ। ਮਹੀਨੇ ਦੇ ਮਹੀਨੇ ਚਰਚ ਦਸਵਾਂਸ ਦਿਆ ਕਰੋ, ਆਫਰਿੰਗ ਦਿਆ ਕਰੋ, ਲੰਗਰ ਲਾਇਆ ਕਰੋ, ਪ੍ਰਭੂ ਦੀਆਂ ਗੱਲਾਂ ਮੰਨਿਆ ਕਰੋ, ਬਸ ਠੀਕ ਹੈ।
ਇਦਾਂ ਨਹੀਂ ਕੰਮ ਚੱਲਦਾ। ਸਾਨੂੰ ਪਰਮੇਸ਼ਵਰ ਦੇ ਸਾਹਮਣੇ ਬੈਠਣਾ ਪੈਂਦਾ ਹੈ ਔਰ ਫਿਰ ਪਰਮੇਸ਼ਵਰ ਨਾਲ ਗੱਲ ਕਰਦਾ, ਫਿਰ ਇਨਸਾਨ ਦੀ ਜ਼ਿੰਦਗੀ 'ਚ ਕੰਮ ਕਰਦਾ। ਇਸ ਲਈ ਅੱਜ ਮੈਂ ਬੈਠੇ ਹਰ ਇਨਸਾਨ ਨੂੰ ਕਹਿਣਾ ਚਾਹੁੰਦਾ, ਸਾਡਾ ਭਰੋਸਾ ਪਰਮੇਸ਼ਵਰ ਤੇ ਹੋਣਾ ਚਾਹੀਦਾ ਹੈ, ਕਿਸੇ ਮਨੁੱਖ ਉੱਤੇ ਨਹੀਂ ਹੋਣਾ ਚਾਹੀਦਾ। ਜੇ ਸਾਡਾ ਭਰੋਸਾ ਪਰਮੇਸ਼ਵਰ ਤੇ ਹੈ, ਕਮੀ ਨਹੀਂ ਆਏਗੀ, ਘਟੀ ਨਹੀਂ ਆਏਗੀ। ਹਰ ਚੀਜ਼ ਦੁਨੀਆ ਦੀ, ਬਾਈਬਲ 'ਚ ਲਿਖਿਆ, ਤੁਹਾਡੇ ਪਿੱਛੇ ਆਏਗੀ, ਤੁਹਾਨੂੰ ਦਿੱਤੀ ਜਾਏਗੀ। ਕਿਸੇ ਵੀ ਚੀਜ਼ ਤੋਂ ਤੁਸੀਂ ਨਹੀਂ ਰਹੋਗੇ, ਚਾਹੇ ਉਹ ਕੱਪੜਾ, ਚਾਹੇ ਉਹ ਪੈਸਾ, ਚਾਹੇ ਉਹ ਕਾਰੋਬਾਰ, ਚਾਹੇ ਇੱਜ਼ਤ ਹੈ, ਚਾਹੇ ਉਹ ਜੌਬ ਹੈ, ਕੁਝ ਵੀ ਹੈ, ਕਿਸੇ ਚੀਜ਼ ਤੋਂ ਤੁਸੀਂ ਨਹੀਂ ਰਹੋਗੇ। ਕਿਉਂ ਨਹੀਂ ਰਹੋਗੇ? ਕਿਉਂਕਿ ਤੁਸੀਂ ਪਰਮੇਸ਼ਰ ਤੇ ਭਰੋਸਾ ਕੀਤਾ ਔਰ ਪਰਮੇਸ਼ਰ ਨੇ ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੱਤਾ। ਪਰਮੇਸ਼ਰ ਦੇ ਵਚਨ ਥੋੜੇ ਟਫ ਹੈ, ਮੰਨਣਾ ਔਖਾ ਇਨਸਾਨ ਦੇ ਲਈ, ਔਖੇ ਨੇ, ਔਖੇ ਨੇ। ਕੋਈ ਕਹੇਗਾ ਕਿ ਮੈਂ ਪਾਪ ਨਹੀਂ ਛੱਡ ਸਕਦਾ, ਕੋਈ ਕਹੇਗਾ ਮੈਂ ਨਸ਼ਾ ਕਰਨਾ ਨਹੀਂ ਛੱਡ ਸਕਦਾ, ਕੋਈ ਕਹੇਗਾ ਮੇਰੇ ਕੋਲ ਨਹੀਂ ਟਾਈਮ ਹੈਗਾ, ਮੈਂ ਕੀ ਕਰਾਂ, ਮੇਰੇ ਲਈ ਮੇਰਾ ਕੰਮ ਜ਼ਰੂਰੀ ਹੈ। ਪ੍ਰਭੂ ਦਾ ਵਚਨ ਮੰਨਣਾ ਆਸਾਨ ਨਹੀਂ ਹੈ, ਕਠਿਨ ਹੈ। ਔਰ ਲਿਖਿਆ, ਜਿਨ੍ਹਾਂ ਨੇ ਮੰਨਿਆ ਹੈ, ਉਹ ਹਾਰੇ ਨਹੀਂ, ਜਿੱਤੇ ਹੈ। ਆਮੀਨ, ਆਮੀਨ।
ईश्वर के दास के द्वारा टीचिंग्स को सुनने के लिए, अनाउंसमेंट्स और अपडेट्स को जानने के लिए आप हमारे यूट्यूब चैनल को सब्सक्राइब करें और साथ में बेल आइकन को दबाएं, ताकि जब भी कोई नई अपडेट हो तो आप सबसे पहले जान सकें।